ਜਾਣ ਨਹੀਂ ਦਿੱਤਾ, ਕੀ ਗੱਲ ਹੋ ਗਈ?
ਅੱਜ ਰਾਹੁਲ ਗਾਂਧੀ ਜੀ ਆਏ ਸੀ ਇੱਥੇ ਹੜ੍ਹਾਂ ਦਾ ਦੇਖਣ ਲਈ ਸਾਰਾ, ਤੇ ਉਹ ਉਧਰ ਕਿਸ਼ਤੀ ਰਾਹੀਂ ਉਧਰ ਦੂਜੇ ਪਾਸੇ ਜਾਣਾ ਚਾਹੁੰਦੇ ਸੀ, ਬਟ ਉਹਨਾਂ ਨੇ ਪੁਲਿਸ ਨੇ, ਪੰਜਾਬ ਪੁਲਿਸ ਨੇ ਜਾਣ ਨਹੀਂ ਦਿੱਤਾ ਉੱਥੇ।
ਹੂੰ ਹੂੰ
ਬਟ ਮੈਨੂੰ ਇਹ ਲੱਗਦਾ ਵੀ ਬੜੀ ਇਹ ਮਾੜੀ ਗੱਲ ਹੈ, ਸਾਡੇ ਐਲਓਪੀ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਸਾਡੇ ਆਏ ਹੈ ਤੇ ਉਹਨਾਂ ਦੀ ਸੁਰੱਖਿਆ ਕਰਨਾ ਵੀ ਪੁਲਿਸ ਦਾ ਕੰਮ ਹੈ, ਤੇ ਜਿਹੜੇ ਬੰਦੇ ਸਾਰੇ ਦੇਸ਼ ਦੇ ਉੱਥੇ ਰਹਿ ਰਹੇ ਨੇ, ਉਹ ਸਾਡਾ ਦੇਸ਼ ਹੈ, ਸਾਡੀ ਟੈਰੀਟਰੀ ਹੈ, ਉੱਥੇ ਰਾਹੁਲ ਜੀ ਜਾ ਸਕਦੇ ਨੇ। ਇਹ ਬਹੁਤ ਗਲਤ ਗੱਲ ਹੈ, ਉਹਨਾਂ ਨੂੰ ਜਾਣਾ ਦੇਣਾ ਚਾਹੀਦਾ ਜੀ।
ਕਹਿਣਾ ਚਾਹੂੰਗੇ ਕਿ ਆਪਣੇ ਪੰਜਾਬ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਗਏ ਆ ਕਿ ਸੇਫ ਨਹੀਂ ਹੈ ਕੋਈ ਬੰਦਾ, ਦੇਸ਼ ਦਾ ਐਲਓਪੀ ਸੇਫ ਨਹੀਂ ਹੈ।
ਇਹ ਹਾਲਾਤ ਦੇਖ ਕੇ ਤੇ ਬਸ ਜਿੰਨੇ ਹੀ ਮੰਦਭਾਗਾ ਅੱਜ ਹੋ ਸਕਦਾ ਸੀਗਾ ਉਹ ਹੋਇਆ ਕਿ ਆਪਣੇ ਦੇਸ਼ ਦੇ ਵਿੱਚ ਹੀ ਸਾਡਾ ਕਾਂਗਰਸ ਦਾ ਸਭ ਤੋਂ ਵੱਡੇ ਲੀਡਰ ਇੰਡੀਆ ਦੇ ਆਏ ਆ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਜੇ ਕੋਈ ਮਦਦ ਕਰਨੀ ਚਾਹੁੰਦਾ ਆ ਤੇ ਉੱਥੇ ਦੀ ਪਹੁੰਚ ਤੇ ਹੋਣੀ ਚਾਹੀਦੀ, ਉਹਨਾਂ ਵੱਲ ਤੇ ਦੇਖਿਆ ਹੀ ਕਿਸੇ ਨੇ ਨਹੀਂ।
ਜਲੰਧਰ ਤੋਂ ਲੀਡਰ ਸਾਡੇ ਨਾਲ ਨੇ ਖੋਸਲਾ ਸਾਹਿਬ। ਖੋਸਲਾ ਸਾਹਿਬ, ਕੀ ਚੱਕਰ ਪਿਆ, ਕੀ ਗੱਲ ਹੋ ਗਈ ਕਿ ਰਾਹੁਲ ਗਾਂਧੀ ਜਿਹੜਾ ਪਲਾਨ ਸੀਗਾ ਉਹਨਾਂ ਨੂੰ ਕਿਸ਼ਤੀ 'ਚ ਜਾਣ ਨਹੀਂ ਦਿੱਤਾ, ਕੀ ਗੱਲ ਹੋ ਗਈ?
ਅੱਜ ਰਾਹੁਲ ਗਾਂਧੀ ਜੀ ਆਏ ਸੀ ਇੱਥੇ ਹੜ੍ਹਾਂ ਦਾ ਦੇਖਣ ਲਈ ਸਾਰਾ, ਤੇ ਉਹ ਉਧਰ ਕਿਸ਼ਤੀ ਰਾਹੀਂ ਉਧਰ ਦੂਜੇ ਪਾਸੇ ਜਾਣਾ ਚਾਹੁੰਦੇ ਸੀ, ਬਟ ਉਹਨਾਂ ਨੇ ਪੁਲਿਸ ਨੇ, ਪੰਜਾਬ ਪੁਲਿਸ ਨੇ ਜਾਣ ਨਹੀਂ ਦਿੱਤਾ ਉੱਥੇ।
ਹੂੰ ਹੂੰ
ਬਟ ਮੈਨੂੰ ਇਹ ਲੱਗਦਾ ਵੀ ਬੜੀ ਇਹ ਮਾੜੀ ਗੱਲ ਹੈ, ਸਾਡੇ ਐਲਓਪੀ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਸਾਡੇ ਆਏ ਹੈ ਤੇ ਉਹਨਾਂ ਦੀ ਸੁਰੱਖਿਆ ਕਰਨਾ ਵੀ ਪੁਲਿਸ ਦਾ ਕੰਮ ਹੈ, ਤੇ ਜਿਹੜੇ ਬੰਦੇ ਸਾਰੇ ਦੇਸ਼ ਦੇ ਉੱਥੇ ਰਹਿ ਰਹੇ ਨੇ, ਉਹ ਸਾਡਾ ਦੇਸ਼ ਹੈ, ਸਾਡੀ ਟੈਰੀਟਰੀ ਹੈ, ਉੱਥੇ ਰਾਹੁਲ ਜੀ ਜਾ ਸਕਦੇ ਨੇ। ਇਹ ਬਹੁਤ ਗਲਤ ਗੱਲ ਹੈ, ਉਹਨਾਂ ਨੂੰ ਜਾਣਾ ਦੇਣਾ ਚਾਹੀਦਾ ਜੀ।
ਢੇਸੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਕਿ ਆਪਣੇ ਪੰਜਾਬ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਗਏ ਆ ਕਿ ਸੇਫ ਨਹੀਂ ਹੈ ਕੋਈ ਬੰਦਾ, ਦੇਸ਼ ਦਾ ਐਲਓਪੀ ਸੇਫ ਨਹੀਂ ਹੈ?
ਇਹ ਹਾਲਾਤ ਦੇਖ ਕੇ ਤੇ ਬਸ ਜਿੰਨੇ ਹੀ ਮੰਦਭਾਗਾ ਅੱਜ ਹੋ ਸਕਦਾ ਸੀਗਾ ਉਹ ਹੋਇਆ ਕਿ ਆਪਣੇ ਦੇਸ਼ ਦੇ ਵਿੱਚ ਹੀ ਸਾਡਾ ਕਾਂਗਰਸ ਦਾ ਸਭ ਤੋਂ ਵੱਡੇ ਲੀਡਰ ਇੰਡੀਆ ਦੇ ਆਏ ਆ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਜੇ ਕੋਈ ਮਦਦ ਕਰਨੀ ਚਾਹੁੰਦਾ ਆ ਤੇ ਉੱਥੇ ਦੀ ਪਹੁੰਚ ਤੇ ਹੋਣੀ ਚਾਹੀਦੀ, ਉਹਨਾਂ ਵੱਲ ਤੇ ਦੇਖਿਆ ਹੀ ਕਿਸੇ ਨੇ ਨਹੀਂ। ਤੇ ਜੇ ਸਾਡੇ ਲੀਡਰ ਨੇ ਚਾਹਿਆ ਕਿ ਉੱਥੇ ਦੀ ਪਹੁੰਚ ਕੀਤੀ ਜਾਵੇ ਤੇ ਉੱਥੇ ਤੇ ਉਹਨਾਂ ਨੂੰ ਮਿਲਿਆ ਜਾਵੇ, ਦੁੱਖ ਤਕਲੀਫ ਹੀ ਸੁਣ ਲਈਏ, ਉਹ ਵੀ ਨਹੀਂ ਜੇ ਚਾਹੁੰਦੇ ਹੁਣ ਫਿਰ ਸਰਕਾਰ ਦੀ ਮਰਜ਼ੀ ਜੀ, ਕੀ ਕੀਤਾ ਜਾ ਸਕਦਾ ਹੈ, ਧੱਕਾ ਜੀ।
ਹੋਰ ਕਿਵੇਂ ਵੇਖ ਰਹੇ ਹੋ ਜਿਹੜੀਆਂ ਚੀਜ਼ਾਂ ਇੱਥੇ ਬੀਤੀਆਂ ਨੇ, ਜਿੰਨਾ ਨੁਕਸਾਨ ਹੋਇਆ ਹੈ, ਕਿ ਲੋਕਾਂ ਨੂੰ ਮੁਆਵਜ਼ਾ ਜਾਂ ਜੋ ਮੁਰਗੀ ਮਰੀ ਦੇ ਵੀ ਪੈਸੇ ਦੀ ਜਿਹੜੀ ਗੱਲ ਹੁੰਦੀ ਸੀ, ਕਿ ਹੈ ਉਮੀਦ?
ਉਮੀਦ ਤੇ ਹਜੇ ਜਾਣ ਹੀ ਨਹੀਂ ਦਿੱਤਾ ਜੀ, ਉਮੀਦ ਤੇ ਕਾਹਦੀ ਹੋਊਗੀ ਜੀ? ਉਮੀਦ ਤੇ ਤਾਂ ਹੋਊਗੀ ਪਹਿਲੇ ਜਾ ਕੇ ਪੁੱਛ ਤੇ ਲਈਏ ਕਿੰਨੀਆਂ ਮਰੀਆਂ ਮੁਰਗੀਆਂ।
ਜਲੰਧਰ ਤੋਂ ਲੀਡਰ ਸਾਡੇ ਨਾਲ ਨੇ ਖੋਸਲਾ ਸਾਹਿਬ। ਖੋਸਲਾ ਸਾਹਿਬ, ਕੀ ਚੱਕਰ ਪਿਆ, ਕੀ ਗੱਲ ਹੋ ਗਈ ਕਿ ਰਾਹੁਲ ਗਾਂਧੀ ਜਿਹੜਾ ਪਲਾਨ ਸੀਗਾ ਉਹਨਾਂ ਨੂੰ ਕਿਸ਼ਤੀ 'ਚ ਜਾਣ ਨਹੀਂ ਦਿੱਤਾ, ਕੀ ਗੱਲ ਹੋ ਗਈ?
ਅੱਜ ਰਾਹੁਲ ਗਾਂਧੀ ਜੀ ਆਏ ਸੀ ਇੱਥੇ ਹੜ੍ਹਾਂ ਦਾ ਦੇਖਣ ਲਈ ਸਾਰਾ, ਤੇ ਉਹ ਉਧਰ ਕਿਸ਼ਤੀ ਰਾਹੀਂ ਉਧਰ ਦੂਜੇ ਪਾਸੇ ਜਾਣਾ ਚਾਹੁੰਦੇ ਸੀ, ਬਟ ਉਹਨਾਂ ਨੇ ਪੁਲਿਸ ਨੇ, ਪੰਜਾਬ ਪੁਲਿਸ ਨੇ ਜਾਣ ਨਹੀਂ ਦਿੱਤਾ ਉੱਥੇ।
ਹੂੰ ਹੂੰ
ਬਟ ਮੈਨੂੰ ਇਹ ਲੱਗਦਾ ਵੀ ਬੜੀ ਇਹ ਮਾੜੀ ਗੱਲ ਹੈ, ਸਾਡੇ ਐਲਓਪੀ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਸਾਡੇ ਆਏ ਹੈ ਤੇ ਉਹਨਾਂ ਦੀ ਸੁਰੱਖਿਆ ਕਰਨਾ ਵੀ ਪੁਲਿਸ ਦਾ ਕੰਮ ਹੈ। ਤੇ ਜਿਹੜੇ ਬੰਦੇ ਸਾਰੇ ਦੇਸ਼ ਦੇ ਉੱਥੇ ਰਹਿ ਰਹੇ ਨੇ, ਉਹ ਸਾਡਾ ਦੇਸ਼ ਹੈ, ਸਾਡੀ ਟੈਰੀਟਰੀ ਹੈ, ਉੱਥੇ ਰਾਹੁਲ ਜੀ ਜਾ ਸਕਦੇ ਨੇ। ਇਹ ਬਹੁਤ ਗਲਤ ਗੱਲ ਹੈ, ਉਹਨਾਂ ਨੂੰ ਜਾਣਾ ਦੇਣਾ ਚਾਹੀਦਾ ਜੀ।
ਢੇਸੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਕਿ ਆਪਣੇ ਪੰਜਾਬ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਗਏ ਆ ਕਿ ਸੇਫ ਨਹੀਂ ਹੈ ਕੋਈ ਬੰਦਾ, ਦੇਸ਼ ਦਾ ਐਲਓਪੀ ਸੇਫ ਨਹੀਂ ਹੈ?
ਇਹ ਹਾਲਾਤ ਦੇਖ ਕੇ ਤੇ ਬਸ ਜਿੰਨੇ ਹੀ ਮੰਦਭਾਗਾ ਅੱਜ ਹੋ ਸਕਦਾ ਸੀਗਾ ਉਹ ਹੋਇਆ ਕਿ ਆਪਣੇ ਦੇਸ਼ ਦੇ ਵਿੱਚ ਹੀ ਸਾਡਾ ਕਾਂਗਰਸ ਦਾ ਸਭ ਤੋਂ ਵੱਡੇ ਲੀਡਰ ਇੰਡੀਆ ਦੇ ਆਏ ਆ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਜੇ ਕੋਈ ਮਦਦ ਕਰਨੀ ਚਾਹੁੰਦਾ ਆ ਤੇ ਉੱਥੇ ਦੀ ਪਹੁੰਚ ਤੇ ਹੋਣੀ ਚਾਹੀਦੀ, ਉਹਨਾਂ ਵੱਲ ਤੇ ਦੇਖਿਆ ਹੀ ਕਿਸੇ ਨੇ ਨਹੀਂ। ਤੇ ਜੇ ਸਾਡੇ ਲੀਡਰ ਨੇ ਚਾਹਿਆ ਕਿ ਉੱਥੇ ਦੀ ਪਹੁੰਚ ਕੀਤੀ ਜਾਵੇ ਤੇ ਉੱਥੇ ਤੇ ਉਹਨਾਂ ਨੂੰ ਮਿਲਿਆ ਜਾਵੇ, ਦੁੱਖ ਤਕਲੀਫ ਹੀ ਸੁਣ ਲਈਏ, ਉਹ ਵੀ ਨਹੀਂ ਜੇ ਚਾਹੁੰਦੇ ਹੁਣ, ਫਿਰ ਸਰਕਾਰ ਦੀ ਮਰਜ਼ੀ ਜੀ, ਕੀ ਕੀਤਾ ਜਾ ਸਕਦਾ ਹੈ, ਧੱਕਾ ਜੀ।
ਹੋਰ ਕਿਵੇਂ ਵੇਖ ਰਹੇ ਹੋ ਜਿਹੜੀਆਂ ਚੀਜ਼ਾਂ ਇੱਥੇ ਬੀਤੀਆਂ ਨੇ, ਜਿੰਨਾ ਨੁਕਸਾਨ ਹੋਇਆ ਹੈ, ਕਿ ਲੋਕਾਂ ਨੂੰ ਮੁਆਵਜ਼ਾ ਜਾਂ ਜੋ ਮੁਰਗੀ ਮਰੀ ਦੇ ਵੀ ਪੈਸੇ ਦੀ ਜਿਹੜੀ ਗੱਲ ਹੁੰਦੀ ਸੀ, ਕਿ ਹੈ ਉਮੀਦ?
ਉਮੀਦ ਤੇ ਹਜੇ ਜਾਣ ਹੀ ਨਹੀਂ ਦਿੱਤਾ ਜੀ, ਉਮੀਦ ਤੇ ਕਾਹਦੀ ਹੋਊਗੀ ਜੀ? ਉਮੀਦ ਤੇ ਤਾਂ ਹੋਊਗੀ ਪਹਿਲੇ ਜਾ ਕੇ ਪੁੱਛ ਤੇ ਲਈਏ ਕਿੰਨੀਆਂ ਮਰੀਆਂ ਮੁਰਗੀਆਂ।
ਜਲੰਧਰ ਤੋਂ ਲੀਡਰ ਸਾਡੇ ਨਾਲ ਨੇ ਖੋਸਲਾ ਸਾਹਿਬ। ਖੋਸਲਾ ਸਾਹਿਬ, ਕੀ ਚੱਕਰ ਪਿਆ, ਕੀ ਗੱਲ ਹੋ ਗਈ ਕਿ ਰਾਹੁਲ ਗਾਂਧੀ ਜਿਹੜਾ ਪਲਾਨ ਸੀਗਾ ਉਹਨਾਂ ਨੂੰ ਕਿਸ਼ਤੀ 'ਚ ਜਾਣ ਨਹੀਂ ਦਿੱਤਾ, ਕੀ ਗੱਲ ਹੋ ਗਈ?
ਅੱਜ ਰਾਹੁਲ ਗਾਂਧੀ ਜੀ ਆਏ ਸੀ ਇੱਥੇ ਹੜ੍ਹਾਂ ਦਾ ਦੇਖਣ ਲਈ ਸਾਰਾ, ਤੇ ਉਹ ਉਧਰ ਕਿਸ਼ਤੀ ਰਾਹੀਂ ਉਧਰ ਦੂਜੇ ਪਾਸੇ ਜਾਣਾ ਚਾਹੁੰਦੇ ਸੀ, ਬਟ ਉਹਨਾਂ ਨੇ ਪੁਲਿਸ ਨੇ, ਪੰਜਾਬ ਪੁਲਿਸ ਨੇ ਜਾਣ ਨਹੀਂ ਦਿੱਤਾ ਉੱਥੇ। ਬਟ ਮੈਨੂੰ ਇਹ ਲੱਗਦਾ ਵੀ ਬੜੀ ਇਹ ਮਾੜੀ ਗੱਲ ਹੈ, ਸਾਡੇ ਐਲਓਪੀ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਸਾਡੇ ਆਏ ਹੈ ਤੇ ਉਹਨਾਂ ਦੀ ਸੁਰੱਖਿਆ ਕਰਨਾ ਵੀ ਪੁਲਿਸ ਦਾ ਕੰਮ ਹੈ। ਤੇ ਜਿਹੜੇ ਬੰਦੇ ਸਾਰੇ ਦੇਸ਼ ਦੇ ਉੱਥੇ ਰਹਿ ਰਹੇ ਨੇ, ਉਹ ਸਾਡਾ ਦੇਸ਼ ਹੈ, ਸਾਡੀ ਟੈਰੀਟਰੀ ਹੈ, ਉੱਥੇ ਰਾਹੁਲ ਜੀ ਜਾ ਸਕਦੇ ਨੇ। ਇਹ ਬਹੁਤ ਗਲਤ ਗੱਲ ਹੈ, ਉਹਨਾਂ ਨੂੰ ਜਾਣਾ ਦੇਣਾ ਚਾਹੀਦਾ ਜੀ।
ਢੇਸੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਕਿ ਆਪਣੇ ਪੰਜਾਬ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਗਏ ਆ ਕਿ ਸੇਫ ਨਹੀਂ ਹੈ ਕੋਈ ਬੰਦਾ, ਦੇਸ਼ ਦਾ ਐਲਓਪੀ ਸੇਫ ਨਹੀਂ ਹੈ?
ਇਹ ਹਾਲਾਤ ਦੇਖ ਕੇ ਤੇ ਬਸ ਜਿੰਨੇ ਹੀ ਮੰਦਭਾਗਾ ਅੱਜ ਹੋ ਸਕਦਾ ਸੀਗਾ ਉਹ ਹੋਇਆ ਕਿ ਆਪਣੇ ਦੇਸ਼ ਦੇ ਵਿੱਚ ਹੀ ਸਾਡਾ ਕਾਂਗਰਸ ਦਾ ਸਭ ਤੋਂ ਵੱਡੇ ਲੀਡਰ ਇੰਡੀਆ ਦੇ ਆਏ ਆ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਜੇ ਕੋਈ ਮਦਦ ਕਰਨੀ ਚਾਹੁੰਦਾ ਆ ਤੇ ਉੱਥੇ ਦੀ ਪਹੁੰਚ ਤੇ ਹੋਣੀ ਚਾਹੀਦੀ, ਉਹਨਾਂ ਵੱਲ ਤੇ ਦੇਖਿਆ ਹੀ ਕਿਸੇ ਨੇ ਨਹੀਂ। ਤੇ ਜੇ ਸਾਡੇ ਲੀਡਰ ਨੇ ਚਾਹਿਆ ਕਿ ਉੱਥੇ ਦੀ ਪਹੁੰਚ ਕੀਤੀ ਜਾਵੇ ਤੇ ਉੱਥੇ ਤੇ ਉਹਨਾਂ ਨੂੰ ਮਿਲਿਆ ਜਾਵੇ, ਦੁੱਖ ਤਕਲੀਫ ਹੀ ਸੁਣ ਲਈਏ, ਉਹ ਵੀ ਨਹੀਂ ਜੇ ਚਾਹੁੰਦੇ ਹੁਣ, ਫਿਰ ਸਰਕਾਰ ਦੀ ਮਰਜ਼ੀ ਜੀ, ਕੀ ਕੀਤਾ ਜਾ ਸਕਦਾ ਹੈ, ਧੱਕਾ ਜੀ।
ਹੋਰ ਕਿਵੇਂ ਵੇਖ ਰਹੇ ਹੋ ਜਿਹੜੀਆਂ ਚੀਜ਼ਾਂ ਇੱਥੇ ਬੀਤੀਆਂ ਨੇ, ਜਿੰਨਾ ਨੁਕਸਾਨ ਹੋਇਆ ਹੈ, ਕਿ ਲੋਕਾਂ ਨੂੰ ਮੁਆਵਜ਼ਾ ਜਾਂ ਜੋ ਮੁਰਗੀ ਮਰੀ ਦੇ ਵੀ ਪੈਸੇ ਦੀ ਜਿਹੜੀ ਗੱਲ ਹੁੰਦੀ ਸੀ, ਕਿ ਹੈ ਉਮੀਦ?
ਉਮੀਦ ਤੇ ਹਜੇ ਜਾਣ ਹੀ ਨਹੀਂ ਦਿੱਤਾ ਜੀ, ਉਮੀਦ ਤੇ ਕਾਹਦੀ ਹੋਊਗੀ ਜੀ? ਉਮੀਦ ਤੇ ਤਾਂ ਹੋਊਗੀ ਪਹਿਲੇ ਜਾ ਕੇ ਪੁੱਛ ਤੇ ਲਈਏ ਕਿੰਨੀਆਂ ਮਰੀਆਂ ਮੁਰਗੀਆਂ।
ਜਲੰਧਰ ਤੋਂ ਲੀਡਰ ਸਾਡੇ ਨਾਲ ਨੇ ਖੋਸਲਾ ਸਾਹਿਬ। ਖੋਸਲਾ ਸਾਹਿਬ, ਕੀ ਚੱਕਰ ਪਿਆ, ਕੀ ਗੱਲ ਹੋ ਗਈ ਕਿ ਰਾਹੁਲ ਗਾਂਧੀ ਜਿਹੜਾ ਪਲਾਨ ਸੀਗਾ ਉਹਨਾਂ ਨੂੰ ਕਿਸ਼ਤੀ 'ਚ ਜਾਣ ਨਹੀਂ ਦਿੱਤਾ, ਕੀ ਗੱਲ ਹੋ ਗਈ?
ਅੱਜ ਰਾਹੁਲ ਗਾਂਧੀ ਜੀ ਆਏ ਸੀ ਇੱਥੇ ਹੜ੍ਹਾਂ ਦਾ ਦੇਖਣ ਲਈ ਸਾਰਾ, ਤੇ ਉਹ ਉਧਰ ਕਿਸ਼ਤੀ ਰਾਹੀਂ ਉਧਰ ਦੂਜੇ ਪਾਸੇ ਜਾਣਾ ਚਾਹੁੰਦੇ ਸੀ, ਬਟ ਉਹਨਾਂ ਨੇ ਪੁਲਿਸ ਨੇ, ਪੰਜਾਬ ਪੁਲਿਸ ਨੇ ਜਾਣ ਨਹੀਂ ਦਿੱਤਾ ਉੱਥੇ। ਬਟ ਮੈਨੂੰ ਇਹ ਲੱਗਦਾ ਵੀ ਬੜੀ ਇਹ ਮਾੜੀ ਗੱਲ ਹੈ, ਸਾਡੇ ਐਲਓਪੀ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਸਾਡੇ ਆਏ ਹੈ ਤੇ ਉਹਨਾਂ ਦੀ ਸੁਰੱਖਿਆ ਕਰਨਾ ਵੀ ਪੁਲਿਸ ਦਾ ਕੰਮ ਹੈ। ਤੇ ਜਿਹੜੇ ਬੰਦੇ ਸਾਰੇ ਦੇਸ਼ ਦੇ ਉੱਥੇ ਰਹਿ ਰਹੇ ਨੇ, ਉਹ ਸਾਡਾ ਦੇਸ਼ ਹੈ, ਸਾਡੀ ਟੈਰੀਟਰੀ ਹੈ, ਉੱਥੇ ਰਾਹੁਲ ਜੀ ਜਾ ਸਕਦੇ ਨੇ। ਇਹ ਬਹੁਤ ਗਲਤ ਗੱਲ ਹੈ, ਉਹਨਾਂ ਨੂੰ ਜਾਣਾ ਦੇਣਾ ਚਾਹੀਦਾ ਜੀ।
ਢੇਸੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਕਿ ਆਪਣੇ ਪੰਜਾਬ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਗਏ ਆ ਕਿ ਸੇਫ ਨਹੀਂ ਹੈ ਕੋਈ ਬੰਦਾ, ਦੇਸ਼ ਦਾ ਐਲਓਪੀ ਸੇਫ ਨਹੀਂ ਹੈ?
ਇਹ ਹਾਲਾਤ ਦੇਖ ਕੇ ਤੇ ਬਸ ਜਿੰਨੇ ਹੀ ਮੰਦਭਾਗਾ ਅੱਜ ਹੋ ਸਕਦਾ ਸੀਗਾ ਉਹ ਹੋਇਆ ਕਿ ਆਪਣੇ ਦੇਸ਼ ਦੇ ਵਿੱਚ ਹੀ ਸਾਡਾ ਕਾਂਗਰਸ ਦਾ ਸਭ ਤੋਂ ਵੱਡੇ ਲੀਡਰ ਇੰਡੀਆ ਦੇ ਆਏ ਆ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਜੇ ਕੋਈ ਮਦਦ ਕਰਨੀ ਚਾਹੁੰਦਾ ਆ ਤੇ ਉੱਥੇ ਦੀ ਪਹੁੰਚ ਤੇ ਹੋਣੀ ਚਾਹੀਦੀ, ਉਹਨਾਂ ਵੱਲ ਤੇ ਦੇਖਿਆ ਹੀ ਕਿਸੇ ਨੇ ਨਹੀਂ। ਤੇ ਜੇ ਸਾਡੇ ਲੀਡਰ ਨੇ ਚਾਹਿਆ ਕਿ ਉੱਥੇ ਦੀ ਪਹੁੰਚ ਕੀਤੀ ਜਾਵੇ ਤੇ ਉੱਥੇ ਤੇ ਉਹਨਾਂ ਨੂੰ ਮਿਲਿਆ ਜਾਵੇ, ਦੁੱਖ ਤਕਲੀਫ ਹੀ ਸੁਣ ਲਈਏ, ਉਹ ਵੀ ਨਹੀਂ ਜੇ ਚਾਹੁੰਦੇ ਹੁਣ, ਫਿਰ ਸਰਕਾਰ ਦੀ ਮਰਜ਼ੀ ਹੈ ਜੀ, ਕੀ ਕੀਤਾ ਜਾ ਸਕਦਾ ਹੈ, ਧੱਕਾ ਜੀ।
ਹੋਰ ਕਿਵੇਂ ਵੇਖ ਰਹੇ ਹੋ ਜਿਹੜੀਆਂ ਚੀਜ਼ਾਂ ਇੱਥੇ ਬੀਤੀਆਂ ਨੇ, ਜਿੰਨਾ ਨੁਕਸਾਨ ਹੋਇਆ ਹੈ, ਕਿ ਲੋਕਾਂ ਨੂੰ ਮੁਆਵਜ਼ਾ ਜਾਂ ਜੋ ਮੁਰਗੀ ਮਰੀ ਦੇ ਵੀ ਪੈਸੇ ਦੀ ਜਿਹੜੀ ਗੱਲ ਹੁੰਦੀ ਸੀ, ਕਿ ਹੈ ਉਮੀਦ?
ਉਮੀਦ ਤੇ ਹਜੇ ਜਾਣ ਹੀ ਨਹੀਂ ਦਿੱਤਾ ਜੀ, ਉਮੀਦ ਤੇ ਕਾਹਦੀ ਹੋਊਗੀ ਜੀ? ਉਮੀਦ ਤੇ ਤਾਂ ਹੋਊਗੀ ਪਹਿਲੇ ਜਾ ਕੇ ਪੁੱਛ ਤੇ ਲਈਏ ਕਿੰਨੀਆਂ ਮਰੀਆਂ ਮੁਰਗੀਆਂ।
ਜਲੰਧਰ ਤੋਂ ਲੀਡਰ ਸਾਡੇ ਨਾਲ ਨੇ ਖੋਸਲਾ ਸਾਹਿਬ। ਖੋਸਲਾ ਸਾਹਿਬ, ਕੀ ਚੱਕਰ ਪਿਆ, ਕੀ ਗੱਲ ਹੋ ਗਈ ਕਿ ਰਾਹੁਲ ਗਾਂਧੀ ਜਿਹੜਾ ਪਲਾਨ ਸੀਗਾ ਉਹਨਾਂ ਨੂੰ ਕਿਸ਼ਤੀ 'ਚ ਜਾਣ ਨਹੀਂ ਦਿੱਤਾ, ਕੀ ਗੱਲ ਹੋ ਗਈ?
ਅੱਜ ਰਾਹੁਲ ਗਾਂਧੀ ਜੀ ਆਏ ਸੀ ਇੱਥੇ ਹੜ੍ਹਾਂ ਦਾ ਦੇਖਣ ਲਈ ਸਾਰਾ, ਤੇ ਉਹ ਉਧਰ ਕਿਸ਼ਤੀ ਰਾਹੀਂ ਉਧਰ ਦੂਜੇ ਪਾਸੇ ਜਾਣਾ ਚਾਹੁੰਦੇ ਸੀ, ਬਟ ਉਹਨਾਂ ਨੇ ਪੁਲਿਸ ਨੇ, ਪੰਜਾਬ ਪੁਲਿਸ ਨੇ ਜਾਣ ਨਹੀਂ ਦਿੱਤਾ ਉੱਥੇ। ਬਟ ਮੈਨੂੰ ਇਹ ਲੱਗਦਾ ਵੀ ਬੜੀ ਇਹ ਮਾੜੀ ਗੱਲ ਹੈ, ਸਾਡੇ ਐਲਓਪੀ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਸਾਡੇ ਆਏ ਹੈ ਤੇ ਉਹਨਾਂ ਦੀ ਸੁਰੱਖਿਆ ਕਰਨਾ ਵੀ ਪੁਲਿਸ ਦਾ ਕੰਮ ਹੈ। ਤੇ ਜਿਹੜੇ ਬੰਦੇ ਸਾਰੇ ਦੇਸ਼ ਦੇ ਉੱਥੇ ਰਹਿ ਰਹੇ ਨੇ, ਉਹ ਸਾਡਾ ਦੇਸ਼ ਹੈ, ਸਾਡੀ ਟੈਰੀਟਰੀ ਹੈ, ਉੱਥੇ ਰਾਹੁਲ ਜੀ ਜਾ ਸਕਦੇ ਨੇ। ਇਹ ਬਹੁਤ ਗਲਤ ਗੱਲ ਹੈ, ਉਹਨਾਂ ਨੂੰ ਜਾਣਾ ਦੇਣਾ ਚਾਹੀਦਾ ਜੀ।
ਢੇਸੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਕਿ ਆਪਣੇ ਪੰਜਾਬ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਗਏ ਆ ਕਿ ਸੇਫ ਨਹੀਂ ਹੈ ਕੋਈ ਬੰਦਾ, ਦੇਸ਼ ਦਾ ਐਲਓਪੀ ਸੇਫ ਨਹੀਂ ਹੈ?
ਇਹ ਹਾਲਾਤ ਦੇਖ ਕੇ ਤੇ ਬਸ ਜਿੰਨੇ ਹੀ ਮੰਦਭਾਗਾ ਅੱਜ ਹੋ ਸਕਦਾ ਸੀਗਾ ਉਹ ਹੋਇਆ ਕਿ ਆਪਣੇ ਦੇਸ਼ ਦੇ ਵਿੱਚ ਹੀ ਸਾਡਾ ਕਾਂਗਰਸ ਦਾ ਸਭ ਤੋਂ ਵੱਡੇ ਲੀਡਰ ਇੰਡੀਆ ਦੇ ਆਏ ਆ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਜੇ ਕੋਈ ਮਦਦ ਕਰਨੀ ਚਾਹੁੰਦਾ ਆ ਤੇ ਉੱਥੇ ਦੀ ਪਹੁੰਚ ਤੇ ਹੋਣੀ ਚਾਹੀਦੀ, ਉਹਨਾਂ ਵੱਲ ਤੇ ਦੇਖਿਆ ਹੀ ਕਿਸੇ ਨੇ ਨਹੀਂ। ਤੇ ਜੇ ਸਾਡੇ ਲੀਡਰ ਨੇ ਚਾਹਿਆ ਕਿ ਉੱਥੇ ਦੀ ਪਹੁੰਚ ਕੀਤੀ ਜਾਵੇ ਤੇ ਉੱਥੇ ਤੇ ਉਹਨਾਂ ਨੂੰ ਮਿਲਿਆ ਜਾਵੇ, ਦੁੱਖ ਤਕਲੀਫ ਹੀ ਸੁਣ ਲਈਏ, ਉਹ ਵੀ ਨਹੀਂ ਜੇ ਚਾਹੁੰਦੇ ਹੁਣ, ਫਿਰ ਸਰਕਾਰ ਦੀ ਮਰਜ਼ੀ ਹੈ ਜੀ, ਕੀ ਕੀਤਾ ਜਾ ਸਕਦਾ ਹੈ, ਧੱਕਾ ਜੀ।
ਹੋਰ ਕਿਵੇਂ ਵੇਖ ਰਹੇ ਹੋ ਜਿਹੜੀਆਂ ਚੀਜ਼ਾਂ ਇੱਥੇ ਬੀਤੀਆਂ ਨੇ, ਜਿੰਨਾ ਨੁਕਸਾਨ ਹੋਇਆ ਹੈ, ਕਿ ਲੋਕਾਂ ਨੂੰ ਮੁਆਵਜ਼ਾ ਜਾਂ ਜੋ ਮੁਰਗੀ ਮਰੀ ਦੇ ਵੀ ਪੈਸੇ ਦੀ ਜਿਹੜੀ ਗੱਲ ਹੁੰਦੀ ਸੀ, ਕਿ ਹੈ ਉਮੀਦ?
ਉਮੀਦ ਤੇ ਹਜੇ ਜਾਣ ਹੀ ਨਹੀਂ ਦਿੱਤਾ ਜੀ, ਉਮੀਦ ਤੇ ਕਾਹਦੀ ਹੋਊਗੀ ਜੀ? ਉਮੀਦ ਤੇ ਤਾਂ ਹੋਊਗੀ ਪਹਿਲੇ ਜਾ ਕੇ ਪੁੱਛ ਤੇ ਲਈਏ ਕਿੰਨੀਆਂ ਮਰੀਆਂ ਮੁਰਗੀਆਂ।
ਜਲੰਧਰ ਤੋਂ ਲੀਡਰ ਸਾਡੇ ਨਾਲ ਨੇ ਖੋਸਲਾ ਸਾਹਿਬ। ਖੋਸਲਾ ਸਾਹਿਬ, ਕੀ ਚੱਕਰ ਪਿਆ, ਕੀ ਗੱਲ ਹੋ ਗਈ ਕਿ ਰਾਹੁਲ ਗਾਂਧੀ ਜਿਹੜਾ ਪਲਾਨ ਸੀਗਾ ਉਹਨਾਂ ਨੂੰ ਕਿਸ਼ਤੀ 'ਚ ਜਾਣ ਨਹੀਂ ਦਿੱਤਾ, ਕੀ ਗੱਲ ਹੋ ਗਈ?
ਅੱਜ ਰਾਹੁਲ ਗਾਂਧੀ ਜੀ ਆਏ ਸੀ ਇੱਥੇ ਹੜ੍ਹਾਂ ਦਾ ਦੇਖਣ ਲਈ ਸਾਰਾ, ਤੇ ਉਹ ਉਧਰ ਕਿਸ਼ਤੀ ਰਾਹੀਂ ਉਧਰ ਦੂਜੇ ਪਾਸੇ ਜਾਣਾ ਚਾਹੁੰਦੇ ਸੀ, ਬਟ ਉਹਨਾਂ ਨੇ ਪੁਲਿਸ ਨੇ, ਪੰਜਾਬ ਪੁਲਿਸ ਨੇ ਜਾਣ ਨਹੀਂ ਦਿੱਤਾ ਉੱਥੇ। ਬਟ ਮੈਨੂੰ ਇਹ ਲੱਗਦਾ ਵੀ ਬੜੀ ਇਹ ਮਾੜੀ ਗੱਲ ਹੈ, ਸਾਡੇ ਐਲਓਪੀ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਸਾਡੇ ਆਏ ਹੈ ਤੇ ਉਹਨਾਂ ਦੀ ਸੁਰੱਖਿਆ ਕਰਨਾ ਵੀ ਪੁਲਿਸ ਦਾ ਕੰਮ ਹੈ। ਤੇ ਜਿਹੜੇ ਬੰਦੇ ਸਾਰੇ ਦੇਸ਼ ਦੇ ਉੱਥੇ ਰਹਿ ਰਹੇ ਨੇ, ਉਹ ਸਾਡਾ ਦੇਸ਼ ਹੈ, ਸਾਡੀ ਟੈਰੀਟਰੀ ਹੈ, ਉੱਥੇ ਰਾਹੁਲ ਜੀ ਜਾ ਸਕਦੇ ਨੇ। ਇਹ ਬਹੁਤ ਗਲਤ ਗੱਲ ਹੈ, ਉਹਨਾਂ ਨੂੰ ਜਾਣਾ ਦੇਣਾ ਚਾਹੀਦਾ ਜੀ।
ਢੇਸੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਕਿ ਆਪਣੇ ਪੰਜਾਬ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਗਏ ਆ ਕਿ ਸੇਫ ਨਹੀਂ ਹੈ ਕੋਈ ਬੰਦਾ, ਦੇਸ਼ ਦਾ ਐਲਓਪੀ ਸੇਫ ਨਹੀਂ ਹੈ?
ਇਹ ਹਾਲਾਤ ਦੇਖ ਕੇ ਤੇ ਬਸ ਜਿੰਨੇ ਹੀ ਮੰਦਭਾਗਾ ਅੱਜ ਹੋ ਸਕਦਾ ਸੀਗਾ ਉਹ ਹੋਇਆ ਕਿ ਆਪਣੇ ਦੇਸ਼ ਦੇ ਵਿੱਚ ਹੀ ਸਾਡਾ ਕਾਂਗਰਸ ਦਾ ਸਭ ਤੋਂ ਵੱਡੇ ਲੀਡਰ ਇੰਡੀਆ ਦੇ ਆਏ ਆ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਜੇ ਕੋਈ ਮਦਦ ਕਰਨੀ ਚਾਹੁੰਦਾ ਆ ਤੇ ਉੱਥੇ ਦੀ ਪਹੁੰਚ ਤੇ ਹੋਣੀ ਚਾਹੀਦੀ, ਉਹਨਾਂ ਵੱਲ ਤੇ ਦੇਖਿਆ ਹੀ ਕਿਸੇ ਨੇ ਨਹੀਂ। ਤੇ ਜੇ ਸਾਡੇ ਲੀਡਰ ਨੇ ਚਾਹਿਆ ਕਿ ਉੱਥੇ ਦੀ ਪਹੁੰਚ ਕੀਤੀ ਜਾਵੇ ਤੇ ਉੱਥੇ ਤੇ ਉਹਨਾਂ ਨੂੰ ਮਿਲਿਆ ਜਾਵੇ, ਦੁੱਖ ਤਕਲੀਫ ਹੀ ਸੁਣ ਲਈਏ, ਉਹ ਵੀ ਨਹੀਂ ਜੇ ਚਾਹੁੰਦੇ ਹੁਣ, ਫਿਰ ਸਰਕਾਰ ਦੀ ਮਰਜ਼ੀ ਜੀ, ਕੀ ਕੀਤਾ ਜਾ ਸਕਦਾ ਹੈ, ਧੱਕਾ ਜੀ।
ਹੋਰ ਕਿਵੇਂ ਵੇਖ ਰਹੇ ਹੋ ਜਿਹੜੀਆਂ ਚੀਜ਼ਾਂ ਇੱਥੇ ਬੀਤੀਆਂ ਨੇ, ਜਿੰਨਾ ਨੁਕਸਾਨ ਹੋਇਆ ਹੈ, ਕਿ ਲੋਕਾਂ ਨੂੰ ਮੁਆਵਜ਼ਾ ਜਾਂ ਜੋ ਮੁਰਗੀ ਮਰੀ ਦੇ ਵੀ ਪੈਸੇ ਦੀ ਜਿਹੜੀ ਗੱਲ ਹੁੰਦੀ ਸੀ, ਕਿ ਹੈ ਉਮੀਦ?
ਉਮੀਦ ਤੇ ਹਜੇ ਜਾਣ ਹੀ ਨਹੀਂ ਦਿੱਤਾ ਜੀ, ਉਮੀਦ ਤੇ ਕਾਹਦੀ ਹੋਊਗੀ ਜੀ? ਉਮੀਦ ਤੇ ਤਾਂ ਹੋਊਗੀ ਪਹਿਲੇ ਜਾ ਕੇ ਪੁੱਛ ਤੇ ਲਈਏ ਕਿੰਨੀਆਂ ਮਰੀਆਂ ਮੁਰਗੀਆਂ।
ਜਲੰਧਰ ਤੋਂ ਲੀਡਰ ਸਾਡੇ ਨਾਲ ਨੇ ਖੋਸਲਾ ਸਾਹਿਬ। ਖੋਸਲਾ ਸਾਹਿਬ, ਕੀ ਚੱਕਰ ਪਿਆ, ਕੀ ਗੱਲ ਹੋ ਗਈ ਕਿ ਰਾਹੁਲ ਗਾਂਧੀ ਜਿਹੜਾ ਪਲਾਨ ਸੀਗਾ ਉਹਨਾਂ ਨੂੰ ਕਿਸ਼ਤੀ 'ਚ ਜਾਣ ਨਹੀਂ ਦਿੱਤਾ, ਕੀ ਗੱਲ ਹੋ ਗਈ?
ਅੱਜ ਰਾਹੁਲ ਗਾਂਧੀ ਜੀ ਆਏ ਸੀ ਇੱਥੇ ਹੜ੍ਹਾਂ ਦਾ ਦੇਖਣ ਲਈ ਸਾਰਾ, ਤੇ ਉਹ ਉਧਰ ਕਿਸ਼ਤੀ ਰਾਹੀਂ ਉਧਰ ਦੂਜੇ ਪਾਸੇ ਜਾਣਾ ਚਾਹੁੰਦੇ ਸੀ, ਬਟ ਉਹਨਾਂ ਨੇ ਪੁਲਿਸ ਨੇ, ਪੰਜਾਬ ਪੁਲਿਸ ਨੇ ਜਾਣ ਨਹੀਂ ਦਿੱਤਾ ਉੱਥੇ। ਬਟ ਮੈਨੂੰ ਇਹ ਲੱਗਦਾ ਵੀ ਬੜੀ ਇਹ ਮਾੜੀ ਗੱਲ ਹੈ, ਸਾਡੇ ਐਲਓਪੀ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਸਾਡੇ ਆਏ ਹੈ ਤੇ ਉਹਨਾਂ ਦੀ ਸੁਰੱਖਿਆ ਕਰਨਾ ਵੀ ਪੁਲਿਸ ਦਾ ਕੰਮ ਹੈ। ਤੇ ਜਿਹੜੇ ਬੰਦੇ ਸਾਰੇ ਦੇਸ਼ ਦੇ ਉੱਥੇ ਰਹਿ ਰਹੇ ਨੇ, ਉਹ ਸਾਡਾ ਦੇਸ਼ ਹੈ, ਸਾਡੀ ਟੈਰੀਟਰੀ ਹੈ, ਉੱਥੇ ਰਾਹੁਲ ਜੀ ਜਾ ਸਕਦੇ ਨੇ। ਇਹ ਬਹੁਤ ਗਲਤ ਗੱਲ ਹੈ, ਉਹਨਾਂ ਨੂੰ ਜਾਣਾ ਦੇਣਾ ਚਾਹੀਦਾ ਜੀ।
ਢੇਸੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਕਿ ਆਪਣੇ ਪੰਜਾਬ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਗਏ ਆ ਕਿ ਸੇਫ ਨਹੀਂ ਹੈ ਕੋਈ ਬੰਦਾ, ਦੇਸ਼ ਦਾ ਐਲਓਪੀ ਸੇਫ ਨਹੀਂ ਹੈ?
ਇਹ ਹਾਲਾਤ ਦੇਖ ਕੇ ਤੇ ਬਸ ਜਿੰਨੇ ਹੀ ਮੰਦਭਾਗਾ ਅੱਜ ਹੋ ਸਕਦਾ ਸੀਗਾ ਉਹ ਹੋਇਆ ਕਿ ਆਪਣੇ ਦੇਸ਼ ਦੇ ਵਿੱਚ ਹੀ ਸਾਡਾ ਕਾਂਗਰਸ ਦਾ ਸਭ ਤੋਂ ਵੱਡੇ ਲੀਡਰ ਇੰਡੀਆ ਦੇ ਆਏ ਆ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਜੇ ਕੋਈ ਮਦਦ ਕਰਨੀ ਚਾਹੁੰਦਾ ਆ ਤੇ ਉੱਥੇ ਦੀ ਪਹੁੰਚ ਤੇ ਹੋਣੀ ਚਾਹੀਦੀ, ਉਹਨਾਂ ਵੱਲ ਤੇ ਦੇਖਿਆ ਹੀ ਕਿਸੇ ਨੇ ਨਹੀਂ। ਤੇ ਜੇ ਸਾਡੇ ਲੀਡਰ ਨੇ ਚਾਹਿਆ ਕਿ ਉੱਥੇ ਦੀ ਪਹੁੰਚ ਕੀਤੀ ਜਾਵੇ ਤੇ ਉੱਥੇ ਤੇ ਉਹਨਾਂ ਨੂੰ ਮਿਲਿਆ ਜਾਵੇ, ਦੁੱਖ ਤਕਲੀਫ ਹੀ ਸੁਣ ਲਈਏ, ਉਹ ਵੀ ਨਹੀਂ ਜੇ ਚਾਹੁੰਦੇ ਹੁਣ, ਫਿਰ ਸਰਕਾਰ ਦੀ ਮਰਜ਼ੀ ਜੀ, ਕੀ ਕੀਤਾ ਜਾ ਸਕਦਾ ਹੈ, ਧੱਕਾ ਜੀ।
ਹੋਰ ਕਿਵੇਂ ਵੇਖ ਰਹੇ ਹੋ ਜਿਹੜੀਆਂ ਚੀਜ਼ਾਂ ਇੱਥੇ ਬੀਤੀਆਂ ਨੇ, ਜਿੰਨਾ ਨੁਕਸਾਨ ਹੋਇਆ ਹੈ, ਕਿ ਲੋਕਾਂ ਨੂੰ ਮੁਆਵਜ਼ਾ ਜਾਂ ਜੋ ਮੁਰਗੀ ਮਰੀ ਦੇ ਵੀ ਪੈਸੇ ਦੀ ਜਿਹੜੀ ਗੱਲ ਹੁੰਦੀ ਸੀ, ਕਿ ਹੈ ਉਮੀਦ?
ਉਮੀਦ ਤੇ ਹਜੇ ਜਾਣ ਹੀ ਨਹੀਂ ਦਿੱਤਾ ਜੀ, ਉਮੀਦ ਤੇ ਕਾਹਦੀ ਹੋਊਗੀ ਜੀ? ਉਮੀਦ ਤੇ ਤਾਂ ਹੋਊਗੀ ਪਹਿਲੇ ਜਾ ਕੇ ਪੁੱਛ ਤੇ ਲਈਏ ਕਿੰਨੀਆਂ ਮਰੀਆਂ ਮੁਰਗੀਆਂ।